ਚਾਹ ਦੇ ਨਾਲ ਭੁੱਲ ਕੇ ਵੀ ਨਾ ਖਾਓ ਇਹ ਚੀਜ਼ਾਂ, ਸੱਚਾਈ ਸੁਣ ਨਿਕਲੂ ਪੈਰਾਂ ਹੇਠੋਂ ਜ਼ਮੀਨ। ਲੱਗ ਜਾਵੇਗੀ ਅਜਿਹੀ ਬਿਮਾਰੀ ਕਿ ਪਛਤਾਓਗੇ ਸਾਰੀ ਜ਼ਿੰਦਗੀ। ਚਾਹ ਪੀਣਾ, ਭਾਰਤੀਆਂ ਦੀ ਜੇਕਰ ਗੱਲ ਕੀਤੀ ਜਾਏ, ਖਾਸ ਕਰਕੇ ਪੰਜਾਬੀਆਂ ਦੀ, ਤਾਂ ਚਾਹ ਪੀਣਾ ਬਹੁਤ ਜ਼ਿਆਦਾ ਪਸੰਦ ਹੁੰਦਾ। ਸਵੇਰ ਦੀ ਨੀਂਦ ਹੀ ਨਹੀਂ ਖੁੱਲਦੀ ਬਿਨਾਂ ਚਾਹ ਪੀਤੇ। ਪਰ ਚਾਹ ਪੀਣ ਦੇ ਨਾਲ ਜਦੋਂ ਪਕੌੜੇ ਮਿਲ ਜਾਣ, ਜਦੋਂ ਭੁਜੀਆ ਮਿਲ ਜਾਏ, ਬਿਸਕਟ ਆਪਣੀ ਪਸੰਦ ਦੇ ਮਿਲ ਜਾਣ, ਤਾਂ ਸਵਾਦ ਦੁੱਗਣਾ ਹੋ ਜਾਂਦਾ ਹੈ। ਪਰ ਸਵਾਦ ਤਾਂ ਬਹੁਤ ਲੱਗਦਾ ਹੈ, ਨੁਕਸਾਨ ਵੀ ਹੋ ਸਕਦਾ ਹੈ। ਖੁਲਾਸਾ ਹੋ ਗਿਆ, ਇੱਕ ਖੋਜ ਹੋਈ ਹੈ, ਰਿਸਰਚ ਹੋਈ ਹੈ, ਜਿਸ ਦੇ ਵਿੱਚ ਖੁਲਾਸਾ ਹੋਇਆ ਕਿ ਚਾਹ ਦੇ ਨਾਲ ਜੇਕਰ ਤੁਸੀਂ ਪਕੌੜੇ ਖਾਂਦੇ ਹੋ, ਭੁਜੀਆ ਖਾਂਦੇ ਹੋ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਬਿਸਕਿਟ ਖਾਂਦੇ ਹੋ, ਰਸ ਖਾਂਦੇ ਹੋ, ਤਾਂ ਤੁਹਾਨੂੰ ਅਜਿਹਾ ਨੁਕਸਾਨ ਹੋ ਸਕਦਾ ਹੈ ਜਿਸ ਦੇ ਨਾਲ ਤੁਹਾਨੂੰ ਪਛਤਾਣਾ ਪੈ ਸਕਦਾ ਹੈ। ਹੁਣ ਜਿਹੜੇ ਇਹ ਵੀਡੀਓ ਦੇਖ ਰਹੇ ਨੇ, ਉਹ ਇਹ ਕਹਿੰਦੇ ਹੋਣਗੇ ਕਿ ਮੈਡਮ ਕੀ ਬੋਲੀ ਜਾ ਰਹੇ ਹੋ, ਵੀ ਤੁਸੀਂ ਚਾਹ ਨਹੀਂ ਪੀਂਦੇ, ਬਹੁਤ ਸਾਰੇ ਅਜਿਹੀਆਂ ਗੱਲਾਂ ਕਰਨਗੇ। ਤਾਂ ਮੈਂ ਪਹਿਲਾਂ ਹੀ ਦੱਸਦਾ, ਮੈਨੂੰ ਚਾਹ ਪੀਣੀ ਬਹੁਤ ਪਸੰਦ ਹੈ, ਤਾਂ ਉਸ ਦੇ ਨਾਲ ਪਕੌੜੇ ਖਾਣਾ ਤਾਂ ਉਸ ਤੋਂ ਵੀ ਜ਼ਿਆਦਾ ਪਸੰਦ ਹੈ। ਪਰ ਕੀ ਕਰੀਏ, ਜੀਣਾ ਵੀ ਜ਼ਰੂਰੀ ਹੈ। ਸੋ ਮੈਂ ਇਹੀ ਚਾਹੂੰਗੀ ਕਿ ਜਿਹੜੇ ਮੇਰੇ ਦਰਸ਼ਕ ਇਹ ਵੀਡੀਓ ਦੇਖ ਰਹੇ ਨੇ, ਉਹ ਵੀ ਪੂਰਾ ਆਪਣੀ ਸਿਹਤ ਦਾ ਧਿਆਨ ਰੱਖਣ, ਕਿਉਂਕਿ ਜੇਕਰ ਸਿਹਤ ਚੰਗੀ ਹੋਊਗੀ ਤਾਂ ਹੀ ਜ਼ਿੰਦਗੀ ਚੰਗੀ ਹੋਊਗੀ, ਤਾਂ ਹੀ ਚੰਗੀ ਤਰ੍ਹਾਂ ਜੀ ਸਕਦੇ ਹੋ। ਸੋ ਚਾਹ ਦੇ ਨਾਲ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਭੁੱਲ ਕੇ ਵੀ ਨਹੀਂ ਖਾਣੀਆਂ ਚਾਹੀਦੀਆਂ, ਜਿਨ੍ਹਾਂ ਦੇ ਵਿੱਚੋਂ ਪਕੌੜੇ, ਭੁਜੀਆ, ਬਿਸਕਿਟ ਵੀ ਇੱਕ ਨੇ, ਆਓ ਜਾਣਦੇ ਹਾਂ। ਭਾਰਤ ਦੇ ਵਿੱਚ ਜ਼ਿਆਦਾਤਰ ਲੋਕਾਂ ਦੀ ਸਵੇਰ ਦੀ ਸ਼ੁਰੂਆਤ ਚਾਹ ਤੋਂ ਬਿਨਾਂ ਨਹੀਂ ਹੁੰਦੀ। ਚਾਹ ਸਭ ਤੋਂ ਪਸੰਦੀਦਾ ਪੀਣ ਵਾਲੇ ਪਦਾਰਥਾਂ ਦੇ ਵਿੱਚੋਂ ਇੱਕ ਹੈ, ਪਰ ਲੋਕ ਚਾਹ ਦੇ ਨਾਲ ਸਮੋਸੇ, ਨਮਕੀਨ, ਬਿਸਕੁਟ ਤੇ ਪਕੌੜਿਆਂ ਵਰਗੀਆਂ ਚੀਜ਼ਾਂ ਖਾਣਾ ਪਸੰਦ ਕਰਦੇ ਨੇ। ਚਾਹ ਦੇ ਨਾਲ ਇਹ ਸਨੈਕਸ ਖਾਣ ਦੇ ਨਾਲ ਤੁਹਾਡੀ ਸਿਹਤ ਨੂੰ ਨੁਕਸਾਨ ਹੋ ਸਕਦਾ ਹੈ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਇਹ ਸਨੈਕਸ ਜੇਕਰ ਤੁਸੀਂ ਚਾਹ ਦੇ ਨਾਲ ਖਾਂਦੇ ਹੋ ਤਾਂ ਤੁਹਾਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਕਲੀਨਿਕਲ ਡਾਈਟੀਸ਼ੀਅਨ ਆਂਚਲ ਸ਼ਰਮਾ ਦਾ ਕਹਿਣਾ ਹੈ ਕਿ ਚਾਹ ਦੇ ਨਾਲ ਤੁਸੀਂ ਚਾਹੇ ਕੋਈ ਵੀ ਸਨੈਕਸ ਖਾ ਰਹੇ ਹੋਵੋ, ਤੁਹਾਡੇ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਇਹਨਾਂ ਨੂੰ ਖਾਣਾ ਸੁਰੱਖਿਅਤ ਹੈ ਜਾਂ ਨਹੀਂ। ਅਸੀਂ ਅਕਸਰ ਚਾਹ ਦੇ ਨਾਲ ਬਹੁਤ ਜ਼ਿਆਦਾ ਤੇਲ ਯੁਕਤ ਭੋਜਨ ਖਾਂਦੇ ਹਾਂ, ਜੋ ਬਾਅਦ ਦੇ ਵਿੱਚ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾਉਂਦਾ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਚਾਹ ਦੇ ਨਾਲ ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਸਭ ਤੋਂ ਪਹਿਲੇ ਨੰਬਰ ਤੇ ਡੀਪ ਫਰਾਈ ਸਨੈਕਸ। ਜਿਵੇਂ ਹੀ ਮੀਂਹ ਪੈਂਦਾ, ਲੋਕ ਗਰਮ ਚਾਹ ਦੇ ਨਾਲ ਪਕੌੜੇ ਜਾਂ ਸਮੋਸੇ ਖਾਂਦੇ ਨੇ। ਇਹਨਾਂ 'ਚ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਇਹ ਤੇਲ ਦੇ ਵਿੱਚ ਡੀਪ ਫਰਾਈ ਹੋਏ ਹੁੰਦੇ ਨੇ। ਇਸ ਦੇ ਲਈ ਇਹ ਸਿਹਤ ਲਈ ਹਾਨੀਕਾਰਕ ਹੈ। ਜੇਕਰ ਤੁਹਾਨੂੰ ਵੀ ਚਾਹ ਦੇ ਨਾਲ ਇਹ ਚੀਜ਼ਾਂ ਖਾਣ ਦੀ ਆਦਤ ਹੈ ਤਾਂ ਹੁਣ ਤੋਂ ਹੀ ਇਸ ਨੂੰ ਬਦਲ ਦਿਓ, ਨਹੀਂ ਤਾਂ ਤੁਹਾਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਦੂਜੇ ਨੰਬਰ ਤੇ ਹੈ ਆਇਰਨ ਵਾਲੀਆਂ ਚੀਜ਼ਾਂ। ਚਾਹ ਦੇ ਨਾਲ ਉਹ ਚੀਜ਼ਾਂ ਨਾ ਖਾਓ ਜਿਨ੍ਹਾਂ ਦੇ ਵਿੱਚ ਆਇਰਨ ਦੀ ਮਾਤਰਾ ਜ਼ਿਆਦਾ ਹੋਵੇ। ਮਾਹਰਾਂ ਦਾ ਕਹਿਣਾ ਹੈ ਕਿ ਚਾਹ ਦੇ ਵਿੱਚ ਆਕਸਲੇਟ ਹੁੰਦਾ ਹੈ, ਜੋ ਆਇਰਨ ਦੇ ਨਾਲ ਭਰਪੂਰ ਭੋਜਨਾਂ ਚੋਂ ਆਇਰਨ ਨੂੰ ਸੋਖਣ ਤੋਂ ਰੋਕਦਾ ਹੈ। ਇਸ ਦੇ ਲਈ ਚਾਹ ਦੇ ਨਾਲ ਉਹ ਚੀਜ਼ਾਂ ਨਾ ਖਾਓ ਜਿਨ੍ਹਾਂ ਦੇ ਵਿੱਚ ਆਇਰਨ ਜ਼ਿਆਦਾ ਹੁੰਦਾ ਹੈ। ਤੀਜੇ ਨੰਬਰ ਤੇ ਹੈ ਦਹੀਂ ਵਾਲੇ ਸਨੈਕਸ।
ਚਾਹ ਇੱਕ ਗਰਮ ਡਰਿੰਕ ਹੈ, ਜਦੋਂ ਕਿ ਦਹੀਂ ਦਾ ਪ੍ਰਭਾਵ ਬਹੁਤ ਠੰਡਾ ਹੁੰਦਾ ਹੈ। ਜੇਕਰ ਤੁਸੀਂ ਚਾਹ ਦੇ ਨਾਲ ਦਹੀਂ ਤੋਂ ਬਣੇ ਸਨੈਕਸ ਖਾਂਦੇ ਹੋ ਤਾਂ ਇਹ ਤੁਹਾਡੀ ਸਿਹਤ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਸਕਦਾ ਹੈ। ਇਸ ਕਾਰਨ ਤੁਹਾਨੂੰ ਪਾਚਨ ਦੇ ਨਾਲ ਜੁੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਏਗਾ। ਅਜਿਹੇ 'ਚ ਜੇਕਰ ਤੁਸੀਂ ਚਾਹ ਦੇ ਨਾਲ ਪਰਾਂਠਾ ਖਾ ਰਹੇ ਹੋ ਤਾਂ ਦਹੀਂ ਤੋਂ ਦੂਰੀ ਬਣਾ ਕੇ ਰੱਖੋ। ਹਾਲਾਂਕਿ ਮਾਹਰ ਇਹ ਵੀ ਕਹਿੰਦੇ ਨੇ ਕਿ ਜ਼ਿਆਦਾ ਚਾਹ ਜਾਂ ਕੌਫੀ ਵਰਗੇ ਪੀਣ ਵਾਲੇ ਪਦਾਰਥਾਂ ਤੋਂ ਦੂਰੀ ਬਣਾ ਕੇ ਰੱਖੋ, ਇਹ ਇਨਸੋਮਨੀਆ ਦਾ ਕਾਰਨ ਬਣ ਸਕਦੇ ਨੇ। ਸੋ ਜੇਕਰ ਤੁਸੀਂ ਵੀ ਚਾਹ ਦੇ ਨਾਲ ਅਜਿਹੇ ਸਨੈਕਸ ਖਾਂਦੇ ਹੋ ਤਾਂ ਹੁਣੇ ਹੀ ਅਲਰਟ ਹੋ ਜਾਓ, ਸਾਵਧਾਨ ਹੋ ਜਾਓ, ਕਿਉਂਕਿ ਇਹ ਜੋ ਚੀਜ਼ਾਂ ਨੇ ਹੌਲੀ-ਹੌਲੀ ਤੁਹਾਡੇ ਸਰੀਰ ਦੇ ਵਿੱਚ ਨੁਕਸਾਨ ਵਧਾਉਂਦੀਆਂ ਜਾਂਦੀਆਂ ਨੇ ਤਾਂ ਇੱਕ ਦਿਨ ਅਜਿਹਾ ਆਉਂਦਾ ਜਦੋਂ ਵੱਡੀਆਂ ਬਿਮਾਰੀਆਂ ਤੁਹਾਨੂੰ ਘੇਰ ਸਕਦੀਆਂ ਨੇ। ਸੋ ਜੇਕਰ ਤੁਸੀਂ ਵੀ ਸਿਹਤਮੰਦ ਜੀਵਨ ਜੀਣਾ ਚਾਹੁੰਦੇ ਹੋ ਤਾਂ ਇਹ ਛੋਟੀਆਂ-ਛੋਟੀਆਂ ਚੀਜ਼ਾਂ ਦੇ ਵਿੱਚ ਹੁਣੇ ਹੀ ਸੁਧਾਰ ਕਰ ਲਓ ਤਾਂ ਕਿ ਬਾਅਦ ਦੇ ਵਿੱਚ ਪਛਤਾਉਣਾ ਨਾ ਪਵੇ।